ਪੰਜਾਬ ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਕਿਸਾਨ ਮੋਰਚੇ ਵਿੱਚ ਸ਼ੰਭੂ ਬਾਰਡਰ ਤੇ ਕੀ ਕੇਂਦਰ ਸਰਕਾਰ ਸ਼ੱਕੀ ਬੰਦੇ ਵਰਤ ਕੇ ਮੋਰਚੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ? ਇਹ ਸਵਾਲ ਅੱਜ ਬਹੁਤ ਪੁਰਜ਼ੋਰ ਤਰੀਕੇ ਨਾਲ ਕਿਸਾਨ ਆਗੂਆਂ ਨੇ ਉਠਾਇਆ ਸ਼ੰਭੂ ਤੇ। ਪਹਿਲਾਂ ਖਬਰ ਸੰਖੇਪ ਤੇ ਫੇਰ ਦਿਆਂਗੇ ਵਿਸਤਾਰ। ਸ਼ੰਭੂ ਬਾਰਡਰ ਤੇ ਲੱਗੇ ਕਿਸਾਨ ਮੋਰਚੇ ਨੂੰ ਉਖੇੜਨ ਅਤੇ ਬਦਨਾਮ ਕਰਨ ਲਈ ਕੇਂਦਰ ਸਰਕਾਰ ਦੀਆਂ ਖੁਫੀਆ ਏਜੰਸੀਜ਼ ਸਰਗਰਮ ਹੋਈਆਂ ਦੱਸੀਆਂ ਜਾ ਰਹੀਆਂ ਨੇ। ਇਸ ਕਿਸਮ ਦਾ ਇਲਜ਼ਾਮ ਕਿਸਾਨ ਆਗੂਆਂ ਨੇ ਲਾਇਆ। ਜਗਜੀਤ ਸਿੰਘ ਡੱਲੇਵਾਲ, ਜਿਹੜੇ ਕਿ ਮੁੱਖ ਲੀਡਰ ਨੇ ਇਸ ਮੋਰਚੇ ਦੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਕੇਂਦਰ ਨੂੰ ਸਵਾਲ ਪੁੱਛਿਆ ਕਿ ਪੁਲਿਸ ਕਰਮੀ ਜਿਹੜੇ ਬੰਦ ਲਾਈ ਖੜੇ ਆ ਹਰਿਆਣਾ ਦੇ ਬਾਰਡਰ ਤੇ, ਉਹਨਾਂ ਦੇ ਨੇਮ ਪਲੇਟਸ ਯਾਨੀ ਵਰਦੀ ਦੇ ਉੱਤੇ ਜਿਹੜੇ ਨਾਮ ਲਿਖੇ ਹੁੰਦੇ ਆ, ਕਿਉਂ ਨਹੀਂ ਲੱਗੇ ਹੋਏ? ਤੇ ਬਹੁਤੇ ਸਾਰਿਆਂ ਨੇ ਜਿਹੜੀਆਂ ਪੁਲਿਸ ਦੀਆਂ ਵਰਦੀਆਂ ਵੀ ਕਿਉਂ ਨਹੀਂ ਪਾਈਆਂ ਹੋਈਆਂ? ਉਹਨਾਂ ਨੇ ਕਿਹਾ ਹੈ ਕਿ ਦੱਸਿਆ ਜਾਵੇ ਇਹ ਲੋਕ ਕੌਣ ਨੇ, ਕੀ ਇਹ ਕਿਸੇ ਸਿਆਸੀ ਧਿਰ ਦੇ ਕਾਰਕੁਨ ਤਾਂ ਨਹੀਂ ਜਿਨ੍ਹਾਂ ਨੂੰ ਹਥਿਆਰ ਦੇ ਕੇ ਕਿਸਾਨਾਂ ਦੇ ਵਿਰੁੱਧ ਵਰਤਿਆ ਜਾ ਰਿਹਾ ਹੋਵੇ? ਇਸ ਕਿਸਮ ਦੇ ਸਵਾਲ ਅੱਜ ਜਗਜੀਤ ਸਿੰਘ ਡੱਲੇਵਾਲ ਨੇ ਖੜੇ ਕੀਤੇ। ਬਾਅਦ ਦੇ ਵਿੱਚ ਪੱਤਰਕਾਰਾਂ ਨਾਲ ਖੁੱਲ੍ਹ ਕੇ ਉਹਨਾਂ ਨੇ ਜਿਸ ਦੇ ਉੱਤੇ ਸ਼ੰਕਾ ਹੋ ਰਹੀ ਹੈ ਉਹਨਾਂ ਨੂੰ ਉਹਦਾ ਨਾਮ ਵੀ ਲਿਆ। ਇੱਕ ਇਹੋ ਜਿਹੀ ਆਪਣੇ ਆਪ ਨੂੰ ਸਮਾਜਿਕ ਜਥੇਬੰਦੀ ਕਹਾਉਂਦੀ ਹੋਈ ਇਹੋ ਜਿਹੀ ਆਰਗੇਨਾਈਜੇਸ਼ਨ ਜਿਹੜੀ ਭਾਜਪਾ ਦੇ ਨਾਲ ਜੁੜੀ ਹੋਈ ਹੈ, ਉਹਦਾ ਨਾਮ ਉਹਨਾਂ ਨੇ ਲਿਆ। ਫਰਵਰੀ 13 ਅਤੇ 14 ਨੂੰ ਡਰੋਨਜ਼ ਰਾਹੀਂ ਇਹਨਾਂ ਹੀ ਬੰਦਿਆਂ ਨੇ, ਜਿਨ੍ਹਾਂ ਤੇ ਸ਼ੱਕ ਕੀਤਾ ਜਾ ਰਿਹਾ, ਪੰਜਾਬ ਦੀ ਹਦੂਦ ਦੇ ਅੰਦਰ ਬਾਰ-ਬਾਰ ਡਰੋਨ ਚਲਾ ਕੇ ਵਾਰ ਕੀਤੇ ਤੇ ਗੋਲੀਆਂ ਵੀ ਚਲਾਈਆਂ, ਬੁਲੇਟ ਜਿਹਨੂੰ ਕਹਿੰਦੇ ਆ ਜੀ ਕਾਰਟ੍ਰਿਜਸ। ਜਿਸ ਤਰੀਕੇ ਨਾਲ ਇਹ ਗੋਲਾਬਾਰੀ ਕੀਤੀ ਗਈ, ਬੁਲੇਟਸ ਚਲਾਈਆਂ ਗਈਆਂ ਜਾਂ ਡਰੋਨਜ਼ ਰਾਹੀਂ ਡੀਪ ਇਨਸਾਈਡ ਪੰਜਾਬ ਟੈਰੀਟਰੀ ਹੰਝੂ ਗੈਸ ਦੇ ਬੰਬ ਛੱਡੇ ਗਏ, ਉਹ ਕਿਹਾ ਗਿਆ ਕਿ ਬਿਲਕੁਲ ਹੀ ਅਨਸਾਇੰਟੀਫਿਕ ਔਰ ਅਨਟ੍ਰੇਨਡ ਬੰਦਿਆਂ ਦਾ ਕੰਮ ਸੀ। ਫਰਵਰੀ 18 ਨੂੰ ਤਾਂ ਸਧਾਰਨ ਬੰਦੂਕ ਨਾਲ ਵੀ ਗੋਲੀ ਯਾਨੀ ਕਿ ਹੰਝੂ ਗੈਸ ਨਹੀਂ ਚੱਲੀ, ਨਾ ਹੀ ਕੋਈ ਬੁਲੇਟ ਚਲਾਈ ਗਈ ਹੈ, ਰਬਰ ਬੁਲੇਟ। ਜ਼ਿਕਰਯੋਗ ਹੈ ਕਿ ਫਰਵਰੀ 13 ਤੇ 14 ਨੂੰ ਇਹਨਾਂ ਕਥਿਤ ਰੈਪਿਡ ਐਕਸ਼ਨ ਫੋਰਸ ਦੇ ਅਧਿਕਾਰੀਆਂ ਨੇ ਡਰੋਨਸ ਛੱਡ ਕੇ ਹੰਝੂ ਗੈਸ ਦੇ ਬੰਬ ਪੰਜਾਬ ਦੇ ਹਦੂਦ ਅੰਦਰ ਮਾਰੇ, ਰਬੜ ਬੁਲੇਟਸ ਵੀ ਚਲਾਈਆਂ ਜਿਹੜੀਆਂ ਗਲਤ ਤਰੀਕੇ ਚਲਾਈਆਂ ਗਈਆਂ, ਬੜੇ ਲੋਕ ਫੱਟੜ ਹੋਏ। ਪਰ ਫਰਵਰੀ 18 ਨੂੰ 15 ਤੋਂ ਲੈ ਕੇ 18 ਤੱਕ ਡਰੋਨਸ ਨਾਲ ਹਮਲੇ ਹੋਣੇ ਬੰਦ ਹੋ ਗਏ ਤੇ 18 ਫਰਵਰੀ ਨੂੰ ਤਾਂ ਕੋਈ ਬੁਲਟ, ਜਿਹਨੂੰ ਕਹਿੰਦੇ ਰਬਰ ਬੁਲਟ ਵੀ ਨਹੀਂ ਚਲਾਈ, ਤਾਂ ਡਰੋਨ ਵੀ ਨਹੀਂ ਆਈ, ਕੋਈ ਹੰਝੂ ਗੈਸ ਦਾ ਬੰਬ ਵੀ ਨਹੀਂ ਛੱਡਿਆ ਗਿਆ। ਇਸ ਕਿਸਮ ਦੀ ਸੂਚਨਾ ਦੀ ਪੁਸ਼ਟੀ ਡੇਲੀ ਬਰਾਊਜ਼ ਟੀਵੀ ਚੈਨਲ ਦੇ ਪੱਤਰਕਾਰ ਕਰਨ ਹਾਂਡਾ ਨੇ ਕੀਤੀ। ਹੁਣ ਖਬਰ ਸੁਣੋ ਵਿਸਤਾਰ 'ਚ। ਸ਼ੰਭੂ ਤੇ ਲੱਗੇ ਮੋਰਚੇ ਦੇ ਬਾਰੇ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਦੇ ਤੁਹਾਨੂੰ ਅੰਸ਼ ਵਿਖਾਉਂਦੇ ਆ। ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਮੋਰਚੇ ਦੇ ਵਿੱਚ ਅੱਜ ਨਿਹੰਗ ਸਿੰਘਾਂ ਦੀ ਸ਼ਮੂਲੀਅਤ ਹੋਈ। ਨਿਹੰਗ ਸਿੰਘ ਆਪਣੇ ਘੋੜੇ ਔਰ ਹੋਰ ਬੰਦੋਬਸਤ ਸਾਰਾ ਲੈ ਕੇ ਉਹਨਾਂ ਨੇ ਤੰਬੂ ਲਾ ਲਿਆ। ਕੁਝ ਨਿਹੰਗ ਸਿੰਘ ਹਾਜ਼ਰੀ ਲਵਾ ਕੇ ਪਰਤ ਵੀ ਗਏ। ਇਹਨਾਂ ਨਿਹੰਗ ਸਿੰਘਾਂ ਨੇ ਸਟੇਜ ਤੇ ਚੜ੍ਹ ਕੇ ਬੋਲਣ ਦੀ ਕੋਸ਼ਿਸ਼ ਵੀ ਕੀਤੀ, ਸਮਾਂ ਮੰਗਿਆ, ਪਰ ਉਹਨਾਂ ਨੂੰ ਕਿਸਾਨ ਆਗੂਆਂ ਨੇ ਬੋਲਣ ਦਾ ਸਮਾਂ ਨਹੀਂ ਦਿੱਤਾ। ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਤਾਂ ਦਿੱਲੀ ਤੁਹਾਨੂੰ ਸਾਰਿਆਂ ਨੂੰ ਲੈ ਕੇ ਹੀ ਜਾਵਾਂਗੇ। ਉਹਨਾਂ ਨੇ ਹੋਰ ਵੀ ਕਈ ਵੱਡੇ ਵੱਡੇ ਦਾਅਵੇ ਨਿਹੰਗ ਸਿੰਘਾਂ ਨੇ ਕੀਤੇ। ਲੋ ਦੋਸਤੋ, ਹੁਣ ਤੁਸੀਂ ਆਹ ਵੀਡੀਓ ਦੇ ਕੁਝ ਅੰਸ਼ ਵੇਖੋ ਜਿੱਥੇ ਜਗਜੀਤ ਸਿੰਘ ਡੱਲੇਵਾਲ ਪੱਤਰਕਾਰਾਂ ਨੂੰ ਸੰਬੋਧਨ ਕਰ ਰਹੇ ਨੇ।
तो जो आज हम पीसी करने का जो वैसे तो वही बात है जो सरकार की ओर से आज बैठक सरकार के साथ होगी, उसका अभी अभी मैसेज आया है कि 5:30 बजे शाम को हमारी बैठक शुरू होगी सरकार के साथ। और हम एक बात आपके माध्यम से सरकार को ये कहना चाहते हैं कि देखिए, एक तरफ तो सरकार बातचीत का माहौल बना रही है, बातचीत का कोशिश कर रही है कि बातचीत के माध्यम से बात इसका मसले का हल किया जाए, लेकिन दूसरी तरफ जो हमें दिखने में आ रहा है, आगे जहाँ पे बैरिकेटिंग हुई है वहाँ पे पुलिस हो कोई दिक्कत नहीं है, पुलिस ने अपना काम करना है, लेकिन जो हमें इन्फॉर्मेशन मिल रही है वो ये मिल रही है कि वहाँ पे कुछ लोग ऐसे हैं जिनके ना नेम प्लेट हैं, ना उनके जो यूनिफॉर्म होनी चाहिए वो यूनिफॉर्म है। वो कौन लोग हैं जो वहाँ पे मतलब आगे तैनात किए हुए हैं, ये मैं आप सबसे निवेदन करूँगा, कृपया इस बात का भी थोड़ा पड़ताल करने की ज़रूरत है। सरकार का जो अंदर का रवैया इस चीज़ से बाहर निकल कर आ रहा है, दिख रहा है कि सरकार की नीयत ठीक नहीं है।
अगर ये हमारी ज़रूर कहने का मतलब है कि देखिए, बहुत सारी बैठकें हो गई हैं, जिस बात को सभी लोग सुनना भी चाह रहे हैं, बैठकें बहुत हो गई हैं। सरकार हमें ये कह कर गई थी उस दिन कि हमें संडे का टाइम दीजिए, हम थोड़ा फ्रेमवर्क करके आएंगे, आपको बताएंगे क्या देते हैं। क्या इन तीनों मांगों के ऊपर, जैसे एमएसपी की गारंटी का कानून लेना है, किसानों की कर्ज मुक्ति है, डॉक्टर स्वामीनाथन रिपोर्ट है, डब्ल्यूटीओ से भारत का बाहर आना, भारत बाहर आए या कम से कम एग्रीकल्चर सेक्टर को उससे बाहर निकाला जाए, और आगे जो लैंड एक्विजिशन एक्ट 2013 का जो पहले से बना हुआ, हमारी डिमांड है कि उसी को लागू रखा जाए। जिस तरीके से 2015 में इन्होंने एक मॉडल एक्ट बनाकर एक नया प्रपोजल देकर सरकार ने अलग अलग राज्यों को भेज दिया और उसके माध्यम से बिल्कुल हमारे किसानों की लूट हो रही है और कारपोरेट्स के पक्ष में जा रहा है वो जो उन्होंने मॉडल एक्ट दिया। इन सबको वापस लेने की हमने मांग की है।
ਪੰਜਾਬ ਦਸਤਾਵੇਜ਼ ਨੇ ਜਦੋਂ ਇਹ ਡੱਲੇਵਾਲ ਸਾਹਿਬ ਦੀ ਵੀਡੀਓ ਵੇਖੀ ਤਾਂ ਉਹਨਾਂ ਨੇ ਇਸ ਦੇ ਉੱਤੇ ਆਪਣੀ ਘੋਖ ਸ਼ੁਰੂ ਕੀਤੀ। ਅਸੀਂ ਪੰਜਾਬ ਪੁਲਿਸ ਦੇ ਕੁਝ ਖਾਸ ਸੂਤਰਾਂ ਨਾਲ ਸੰਪਰਕ ਕੀਤਾ ਅਤੇ ਉਹਨਾਂ ਨੂੰ ਪੁੱਛਣਾ ਚਾਹਿਆ ਕਿ ਜੋ ਡੱਲੇਵਾਲ ਸਾਹਿਬ ਕਹਿ ਰਹੇ ਆ ਕਿ ਵਿਅਕਤੀ ਸ਼ੱਕੀ ਨੇ ਜਿਹੜੇ ਬੰਦ ਲਾਈ ਬੈਠੇ ਆ, ਹਰਿਆਣਾ ਵੱਲੋਂ ਤਾਇਨਾਤ ਕੀਤੇ ਗਏ ਆ, ਤਾਂ ਉਹਨਾਂ ਨੇ ਬੜੀ ਦਲੀਲ ਪੂਰਵਕ ਸਾਨੂੰ ਸਾਰੀ ਸਥਿਤੀ ਸਮਝਾਈ। ਇਹਨਾਂ ਪੁਲਿਸ ਸੂਤਰਾਂ ਨੇ ਦੱਸਿਆ ਕਿ ਜਿਹੜੇ ਵੀ ਉੱਥੇ ਕਥਿਤ ਤੌਰ ਤੇ ਰੈਪਿਡ ਐਕਸ਼ਨ ਫੋਰਸ ਦੇ ਮਣੀਪੁਰੀ ਜਿਹੜੇ ਸਿਪਾਹੀ ਕਥਿਤ ਤੌਰ ਤੇ ਖੜੇ ਨੇ, ਉਹ ਲੱਗਦਾ ਨਹੀਂ ਕਿ RAF ਦੇ ਟ੍ਰੇਨਡ ਪੁਲਿਸ ਕਰਮੀ ਨੇ। ਸਾਨੂੰ ਉਹਨਾਂ ਨੇ ਅੱਗੇ ਦਲੀਲ ਦੇ ਕੇ ਦੱਸਿਆ, ਜੇ ਇਹ ਵਾਕਿਆ ਹੀ ਰੈਪਿਡ ਐਕਸ਼ਨ ਫੋਰਸ ਹੁੰਦੀ ਤਾਂ ਫਿਰ ਉਹਨਾਂ ਦੇ ਕਰਮੀਆਂ ਨੂੰ ਪਤਾ ਹੁੰਦਾ ਕਿ ਜਿਹੜੇ ਗੋਲੀ ਤੁਸੀਂ ਰਬੜ ਸ਼ੈੱਲ ਚਲਾਉਣਾ ਤਾਂ ਉਹ ਬਿਲਕੁਲ ਪੈਰਾਂ 'ਚ ਜਾਂ ਫਿਰ ਗੋਡਿਆਂ ਤੋਂ ਥੱਲੇ ਚਲਾਉਣਾ, ਪਰ ਇਹ ਫੋਰਸ ਜਿਹੜੀ ਤਾਇਨਾਤ ਹੈ ਇਹ ਇਸ ਕਿਸਮ ਨਾਲ ਗੋਲੀ ਚਲਾ ਰਹੀ ਹੈ ਕਿ ਬੰਦਿਆਂ ਦੇ, ਕਿਸਾਨਾਂ ਦੇ ਵਾਈਟਲ ਆਰਗਨਸ ਨੂੰ ਹਿੱਟ ਕਰ ਰਹੀ ਹੈ। ਵਾਈਟਲ ਆਰਗਨਸ ਮੀਨਸ ਮੂੰਹ, ਮੱਥੇ, ਅੱਖਾਂ ਤੇ ਵੱਜ ਰਹੀ ਆ, ਪੇਟ ਤੇ ਛਾਤੀ 'ਚ ਵੱਜ ਰਹੀ ਆ, ਯਾਨੀ ਕਿ ਉਹ ਹਿੱਸਾ ਸਰੀਰ ਦਾ ਜਿਹੜਾ ਗੋਡਿਆਂ ਤੋਂ ਉੱਤੇ ਹੈ ਉਹਦੇ ਤੇ ਇਹ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਜਿਹੜਾ ਕਿ ਕੰਮ ਲੱਗਦਾ ਹੈ ਕਿਸੇ ਅਨਟ੍ਰੇਨਡ ਫੋਰਸ ਵੱਲੋਂ ਕੀਤਾ ਜਾ ਰਿਹਾ। ਉਹਨਾਂ ਨੇ ਇਹ ਵੀ ਦੱਸਿਆ ਕਿ ਜੇ ਕੋਈ ਟ੍ਰੇਨਡ ਫੋਰਸ ਹੁੰਦੀ ਤਾਂ ਫੇਰ ਜਿਹੜੀਆਂ ਡਰੋਨਸ ਛੱਡੀਆਂ ਜਾ ਰਹੀਆਂ ਸੀ 15 ਤਰੀਕ ਤੋਂ ਪਹਿਲਾਂ ਪਹਿਲਾਂ, ਯਾਨੀ ਕਿ 13 ਤੇ 14 ਫਰਵਰੀ ਨੂੰ, ਉਹ ਪੰਜਾਬ ਦੀ ਹਦੂਦ ਦੇ ਅੰਦਰ ਡੀਪ ਇਨਸਾਈਡ ਇੰਨੀ ਦੂਰ ਨਾ ਆਉਂਦੀਆਂ ਤੇ ਨਾ ਉੱਥੇ ਹੰਝੂ ਗੈਸ ਦੇ ਬੰਬ ਡੇਗਦੀਆਂ।
ਸੋ ਇਹ ਦਲੀਲ ਇਸ ਪੁਲਿਸ ਕਰਮੀ ਨੇ ਸਾਨੂੰ ਦਿੱਤੀ ਜੋ ਕਿ ਪੰਜਾਬ ਦੇ ਵਿੱਚ ਤਾਇਨਾਤ ਹੈ। ਇੱਥੇ ਜ਼ਿਕਰ ਕਰਨਾ ਬਣਦਾ ਹੈ, ਪੰਜਾਬ ਦਸਤਾਵੇਜ਼ ਦੀ ਟੀਮ ਵੱਲੋਂ ਬੀਤੇ ਦਿਨੀ ਜੋ ਕਿ ਅਸੀਂ ਐਪੀਸੋਡ ਨੰਬਰ 442 ਬਣਾਇਆ, ਉਹਦੇ ਵਿੱਚ ਦੱਸਿਆ ਕਿ ਟੀਮ ਨੇ ਬੜੀ ਮੁਸ਼ਕਲ ਨਾਲ ਰਾਤ ਨੂੰ ਰੇਲ ਗੱਡੀ ਦੀ ਲਾਈਨ ਪਾਰ ਕਰਕੇ ਤੇ ਕੁਝ ਦਰਖਤਾਂ ਦੇ ਵਿੱਚੋਂ ਲੰਘ ਕੇ ਪਹੁੰਚ ਕਰ ਲਈ ਸੀ ਬੰਦ ਤੱਕ, ਜਿੱਥੇ ਇਹ ਕਥਿਤ ਤੌਰ ਤੇ RAF ਦੇ ਜਵਾਨ ਖੜੇ ਨੇ ਬੰਦੂਕਾਂ ਤਾਣੀ ਪੰਜਾਬ ਦੇ ਕਿਸਾਨਾਂ ਤੇ। ਪਰ ਸਾਡੀ ਕੋਸ਼ਿਸ਼ ਕਿ ਸਾਨੂੰ ਮਿਲਣ ਦਿੱਤਾ ਜਾਵੇ ਉਹ ਪੂਰ ਨਹੀਂ ਚੜੀ। ਅਸੀਂ ਵੇਖਣਾ ਇਹੀ ਚਾਹੁੰਦੇ ਸੀ ਜੋ ਡੱਲੇਵਾਲ ਸਾਹਿਬ ਕਹਿ ਰਹੇ ਆ ਕਿ ਕੀ ਇਹ ਫੋਰਸ ਦੇ ਬੰਦੇ ਜੈਨੂਅਨ ਆ ਜਾਂ ਕਿਸੇ ਸਿਆਸੀ ਪਾਰਟੀ ਦੇ ਜੁੜੇ ਹੋਏ ਕਾਰਕੁਨ ਆ, ਜਿਨ੍ਹਾਂ ਨੂੰ ਕੋਈ ਕੱਚੀ ਪੱਕੀ ਟ੍ਰੇਨਿੰਗ ਦੇ ਕੇ ਬੰਦੂਕਾਂ ਦੇ ਕੇ ਨਾਕੇ ਤੇ ਖੜਾ ਕਰ ਦਿੱਤਾ ਗਿਆ। ਇਹ ਕਮਿਟਡ ਫੋਰਸ ਹੋ ਸਕਦੀ ਹੈ ਜਿਹੜੀ ਕਿ ਆਈਡੀਓਲੋਜੀਕਲੀ ਕਿਸੇ ਧਿਰ ਨਾਲ ਜੁੜੀ ਹੋਵੇ। ਇਹ ਅਸੀਂ ਘੋਖਣਾ ਚਾਹੁੰਦੇ ਸੀ। ਜੇ ਜਾਂਦੇ ਤੇ ਸਾਰੇ ਸਵਾਲ ਪੁੱਛਦੇ, ਪਰ ਸਾਨੂੰ ਜਾਣ ਨਹੀਂ ਦਿੱਤਾ ਗਿਆ। ਅਸੀਂ ਇਹ ਵੀ ਪੁੱਛਦੇ ਕਿ ਤੁਹਾਡੀਆਂ ਨੇਮ ਪਲੇਟਸ ਕਿੱਥੇ ਨੇ, ਤੁਹਾਡੇ ਆਇਡੈਂਟੀ ਕਾਰਡ ਕਿੱਥੇ ਨੇ, ਤੁਹਾਡੇ ਬੈਲਟ ਨੰਬਰ ਕੀ ਨੇ, ਤੁਹਾਡੇ ਨਾਮ ਕੀ ਨੇ। ਇਹ ਸਾਰੇ ਸਵਾਲ ਅਸੀਂ ਕਰਨਾ ਚਾਹੁੰਦੇ ਸੀ, ਪਰ ਹਰਿਆਣਾ ਪੁਲਿਸ ਦੇ ਅਧਿਕਾਰੀਆਂ ਨੇ ਸਾਨੂੰ ਅੱਗੇ ਜਾਣ ਨਹੀਂ ਦਿੱਤਾ। ਇਸ ਕਥਿਤ ਤੌਰ ਤੇ ਰੈਪਿਡ ਐਕਸ਼ਨ ਫੋਰਸ ਨੂੰ ਮਿਲਣ ਦਿੱਤਾ ਨਹੀਂ ਉਹਨਾਂ ਨੇ। ਤੇ ਉੱਥੋਂ ਫਿਰ ਇਹ ਸਾਬਿਤ ਹੁੰਦਾ ਜਾਂ ਕਹੋ ਕਿ ਕਾਫੀ ਜ਼ੋਰਦਾਰ ਤਰੀਕੇ ਨਾਲ ਇਹ ਇਨਫਰੈਂਸ ਡਰਾ ਹੋ ਜਾਂਦਾ ਹੈ ਕਿ ਦਾਲ ਦੇ ਵਿੱਚ ਕੁਝ ਕਾਲਾ। ਜਿਵੇਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜਿਸ ਤਰੀਕੇ ਨਾਲ ਗੋਲੀਆਂ ਚਲਾਈਆਂ ਜਾ ਰਹੀਆਂ ਸੀ ਇਸ ਫੋਰਸ ਵੱਲੋਂ, ਉਹ ਕਿਸੇ ਟ੍ਰੇਨਡ ਮੁਲਾਜ਼ਮ ਦਾ, ਪੁਲਿਸ ਅਧਿਕਾਰੀ ਦਾ ਕੰਮ ਨਹੀਂ ਸੀ, ਕਿਉਂਕਿ ਉਹ ਗੋਡਿਆਂ ਤੋਂ ਥੱਲੇ ਥੱਲੇ ਵੱਜਣੀ ਹੁੰਦੀ ਆ, ਪਰ ਇਹ ਉੱਪਰਲੀ ਬਾਡੀ ਦੇ ਹਿੱਸੇ ਤੇ ਗੋਲੀਆਂ ਚਲਾ ਕੇ ਲੋਕਾਂ ਨੂੰ ਜ਼ਖਮੀ ਕਰ ਰਹੀਆਂ ਸੀ। ਸੋ ਦੂਜਾ ਸਾਡਾ ਮੰਨਣਾ ਹੈ ਕਿ ਜੇ ਸਾਰਾ ਕੁਝ ਸਾਫ਼ ਹੁੰਦਾ, ਟਰਾਂਸਪੇਰੈਂਟ ਹੁੰਦਾ, ਤਾਂ ਉਹਨਾਂ ਨੇ ਯਾਨੀ ਕਿ ਹਰਿਆਣਾ ਨੇ ਇਹ welcome ਕਰਨਾ ਸੀ ਕਿ ਕੋਈ ਪੱਤਰਕਾਰ ਆਇਆ ਤਾਂ ਉਹਨੂੰ ਇਸ ਨਾਕੇ ਤੇ ਪਹੁੰਚਾ ਕੇ ਸਾਰਾ ਕੁਝ ਖੁਦ ਵਿਖਾਤਾ ਜਾਂਦਾ, ਉਹਦੇ ਸਵਾਲਾਂ ਦੇ ਜਵਾਬ ਦੇ ਤੇ ਜਾਂਦੇ, ਪਰ ਇਹੋ ਜਿਹਾ ਉਹਨਾਂ ਨੇ ਕੀਤਾ ਨਹੀਂ। ਅੱਜ ਦੀ ਵੀਡੀਓ ਤੋਂ ਬਾਅਦ ਹਜੇ ਵੀ ਮੈਂ ਸੋਚਦਾ ਜੇ ਹਰਿਆਣਾ ਸਰਕਾਰ ਸਪਸ਼ਟ ਤੇ ਕਲੀਨ ਆ, ਉਹਨੂੰ ਚਾਹੀਦਾ ਕਿ ਜਿਹੜੇ ਸ਼ੰਕੇ ਕਿਸਾਨ ਆਗੂ ਉਹਨਾਂ ਦੇ ਬਾਰੇ ਖੜੇ ਕਰ ਰਹੇ ਆ, ਉਹਨਾਂ ਨੂੰ ਦੂਰ ਕਰਨ ਲਈ ਪੱਤਰਕਾਰਾਂ ਦੀ ਇੱਕ ਟੀਮ ਨੂੰ, ਜਿਹੜੀ ਕਿ ਮੋਰਚੇ ਦੇ ਵਿੱਚ ਸਰਗਰਮ ਹੋਵੇ, ਪੰਜਾਬ ਦੇ ਪੱਤਰਕਾਰਾਂ ਦੀ ਟੀਮ ਨੂੰ ਮੌਕੇ ਤੇ ਲਿਜਾ ਕੇ ਸਾਰਾ ਕੁਝ ਵਿਖਾਇਆ ਜਾਵੇ।
ਔਰ ਇਸ ਵਿਜ਼ਿਟ ਦੇ ਵਿੱਚ ਸਰਪ੍ਰਾਈਜ਼ ਐਲੀਮੈਂਟ ਹੋਣਾ ਚਾਹੀਦਾ ਹੈ। ਆਗਿਆ ਦੇਤੀ ਜਾਏ, ਪੱਤਰਕਾਰ ਖੁਦ ਸਮਾਂ ਚੁਣ ਲੈਣਗੇ ਕਦੋਂ ਵੇਖਣ ਜਾਣਾ ਹੈ। ਐਸੇ ਪੁਲਿਸ ਅਧਿਕਾਰੀ ਨੇ ਸਾਨੂੰ ਇਹ ਵੀ ਸੂਚਿਤ ਕੀਤਾ ਕਿ ਜਿਸ ਜਥੇਬੰਦੀ ਤੇ ਕਿਸਾਨ ਆਗੂ ਸ਼ੱਕ ਕਰ ਰਹੇ ਆ ਕਿ ਉਹਨਾਂ ਦੇ ਬੰਦੇ ਹੀ ਨਾਕੇ ਤੇ ਖੜੇ ਹੋ ਸਕਦੇ ਆ, ਉਹਨਾਂ ਦੀ ਜਥੇਬੰਦੀ ਦਾ ਇੱਕ ਬੰਦਾ ਮਲੇਰਕੋਟਲੇ ਦੇ 2016 ਦੇ ਕੁਰਾਨ ਸ਼ਰੀਫ ਬੇਅਦਬੀ ਮਾਮਲੇ ਦੇ ਵਿੱਚ ਫੜਿਆ ਗਿਆ ਸੀ। ਇਸ ਆਰਗੇਨਾਈਜੇਸ਼ਨ, ਜਿਹੜੀ ਕਿ ਆਪਣਾ ਨੂੰ ਸੋਸ਼ਲ ਆਰਗੇਨਾਈਜੇਸ਼ਨ ਕਹਿੰਦੀ ਆ, ਇਹਦੇ ਖਾਤੇ ਦੇ ਵਿੱਚ ਸਾਨੂੰ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਹਰ ਮਹੀਨੇ ਪਤਾ ਨਹੀਂ ਰੱਬ ਜਾਣੇ ਕਿੱਥੋਂ 50 ਲੱਖ ਰੁਪਈਆ ਜਮ੍ਹਾਂ ਹੁੰਦਾ ਸੀ। ਤੇ ਇਸ ਬੰਦੇ ਦੇ ਜਦੋਂ ਅੱਗੇ ਘੋਖ ਕੀਤੀ ਗਈ, ਉਹਨੂੰ ਚਲਾਨ ਕੀਤਾ ਗਿਆ, ਕੋਰਟ 'ਚ ਕੇਸ ਚੱਲਦਾ ਹੈ ਕਿ ਉਹਦੇ ਕੋਲ ਇੱਕ BMW, ਹੋਰ ਛੋਟੀਆਂ ਕਈ ਕਾਰਾਂ, ਬੰਬੇ ਦੇ ਵਿੱਚ ਇੱਕ ਫਲੈਟ ਤੇ ਜੂਆ ਖੇਡਣ ਦਾ ਉਹਨੂੰ ਸ਼ੌਕ ਤੇ ਨਾਲ ਨਾਲ ਕੁਝ ਹੋਰ ਗਲਤ ਕੰਮ ਕੁੜੀਆਂ ਨਾਲ ਜਿਵੇਂ ਕਹਿ ਲਓ ਜਾਂ ਵੈਮਨਾਈਜ਼ਿੰਗ ਦਾ ਉਹਦੇ ਤੇ ਇਲਜ਼ਾਮ ਇਹ ਪੁਲਿਸ ਅਧਿਕਾਰੀ ਨੇ ਲਾਇਆ। ਇਸ ਕੇਸ ਦੇ ਬਾਰੇ ਅਸੀਂ ਵਿਸਤਾਰ ਤੁਹਾਨੂੰ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਦਿਆਂਗੇ ਕਿ ਮਾਮਲਾ ਕੀ ਸੀ। ਇਸ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਮਾਮਲੇ 'ਚ ਆਮ ਆਦਮੀ ਪਾਰਟੀ ਦਾ ਇੱਕ ਕਾਰਕੁਨ ਫੜ ਕੇ ਅਰੈਸਟ ਕੀਤਾ ਗਿਆ। ਉਸ ਵਕਤ ਅਕਾਲੀਆਂ ਦੀ ਸਰਕਾਰ ਸੀ ਤੇ ਇਸ ਪੁਲਿਸ ਸੂਤਰ ਨੇ ਸਾਨੂੰ ਦੱਸਿਆ ਕਿ ਉਦੋਂ ਦੀ ਅਕਾਲੀ ਸਰਕਾਰ ਦੇ ਇੱਕ ਸੀਨੀਅਰ ਆਗੂ ਨੇ, ਜਿਹੜਾ ਕਿ ਮੰਤਰੀ ਸੀ, ਤੇ ਫਿਰ ਉਹਦੇ ਆਦੇਸ਼ ਤੇ ਅਸੀਂ ਆਮ ਆਦਮੀ ਪਾਰਟੀ ਦੇ ਕਾਰਕੁਨ ਨੂੰ ਫੜਿਆ। ਸਿਰਫ ਇਲਜ਼ਾਮ ਇਹੀ ਸੀ, ਸਿਰਫ ਸਬੂਤ ਇਹੀ ਸੀ ਕਿ ਉਹ ਜਿਹੜਾ ਅਸਲ ਬੰਦਾ ਸੀਗਾ ਇੱਕ ਸੋਸ਼ਲ ਆਰਗੇਨਾਈਜੇਸ਼ਨ ਨਾਲ ਜੁੜਿਆ ਹੋਇਆ, ਉਹ ਤੇ ਆਮ ਆਦਮੀ ਪਾਰਟੀ ਦਾ ਕਾਰਕੁਨ ਜਿਸ ਦੀ ਗ੍ਰਿਫਤਾਰੀ ਹੋਈ, ਉਹਨਾਂ ਨੇ ਕੋਈ ਕੰਪੀਟੀਸ਼ਨ ਇਮਤਿਹਾਨ, ਸ਼ਾਇਦ ਟੋਫਲ ਜਾਂ PTE ਇਕੱਠੇ ਟ੍ਰੇਨਿੰਗ ਲੈ ਕੇ ਦਿੱਤਾ ਸੀ, ਜਾਣ ਪਛਾਣ ਹੋ ਗਈ ਸੀ ਤੇ ਟੈਲੀਫੋਨ ਦੇ ਮੁਤਾਬਕ, ਕਾਲ ਦੇ ਮੁਤਾਬਕ ਦੋਹਾਂ ਦੇ ਦਰਮਿਆਨ ਗੱਲ ਹੁੰਦੀ ਰਹਿੰਦੀ ਸੀ। ਇਹ ਜਿਹੜਾ ਸੋਸ਼ਲ ਆਰਗੇਨਾਈਜੇਸ਼ਨ ਵਾਲਾ ਬੰਦਾ ਫੜਿਆ ਗਿਆ, ਜਿਹੜਾ ਚਲਾਨ ਹੋਇਆ, ਇਹ ਗੁੜਗਾਉਂ ਨਾਲ ਸੰਬੰਧਿਤ ਸੀ। ਇਹਦੇ ਨਾਲ ਦੋ ਬੰਦੇ ਹੋਰ ਚਲਾਨ ਹੋਏ, ਉਹ ਹੁਸ਼ਿਆਰਪੁਰ ਨਾਲ ਸੰਬੰਧਿਤ ਸੀ। ਤੇ ਆਮ ਆਦਮੀ ਪਾਰਟੀ ਦਾ ਬੰਦਾ ਜਿਹੜਾ ਪਹਿਲਾਂ ਫੜਿਆ ਕਾਰਕੁਨ, ਉਹ ਬਰੀ ਕਰਾਤਾ ਗਿਆ, ਯਾਨੀ ਕਿ ਡਿਸਚਾਰਜ ਕਰਾਤਾ ਗਿਆ, ਕਿਉਂਕਿ ਉਹਦੇ ਵਿਰੁੱਧ ਸਬੂਤ ਨਹੀਂ ਸੀ। ਉਹਦੀ ਗ੍ਰਿਫਤਾਰੀ ਕਰਾਈ ਸੀ ਉਸ ਵਕਤ ਦੀ ਅਕਾਲੀ ਸਰਕਾਰ ਦੇ ਇੱਕ ਵੱਡੇ ਮੰਤਰੀ ਨੇ। ਇਹ ਸਾਨੂੰ ਇਸ ਪੁਲਿਸ ਅਫਸਰ ਨੇ ਦੱਸਿਆ ਜਿਹੜਾ ਕਿ ਉਸ ਵਕਤ ਮਲੇਰਕੋਟਲੇ ਦੇ ਵਿੱਚ ਤਾਇਨਾਤ ਸੀ।
ਇਹਦੇ ਬਾਰੇ ਮਾਮਲਾ ਹੁਣ ਅਦਾਲਤ ਦੇ ਵਿੱਚ ਚੱਲ ਰਿਹਾ ਹੈ, ਜਿਸ ਦੇ ਬਾਰੇ ਹੋ ਸਕਦਾ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਵਧੇਰੇ ਵਿਸਤਾਰ ਦੇਣ ਦੇ ਵਿੱਚ ਕਾਮਯਾਬ ਹੋਈਏ। 2016 ਦੇ ਵਿੱਚ ਆਮ ਆਦਮੀ ਪਾਰਟੀ ਸਰਗਰਮ ਸੀ ਤੇ ਕੋਸ਼ਿਸ਼ ਕਰ ਰਹੀ ਸੀ ਸਰਕਾਰ ਬਣਾਉਣ ਦੀ। 2017 ਦੇ ਵਿੱਚ ਚੜ੍ਹਾਈ ਵੀ ਉਹਨਾਂ ਦੀ ਬਹੁਤ ਹੋ ਗਈ ਸੀ ਕਿ ਸ਼ਾਇਦ ਇਹਨਾਂ ਦੇ 100 ਤੋਂ ਉੱਤੇ ਬੰਦੇ ਚੋਣਾਂ ਜਿੱਤ ਜਾਣ, ਪਰ ਇਹੋ ਜਿਹਾ ਹੋਇਆ ਨਹੀਂ ਸੀ। ਤੇ ਫਿਰ ਉਦੋਂ ਬਾਅਦ ਇਹ ਚੋਣ ਜਿੱਤੇ 2022 'ਚ ਤੇ ਫਿਰ ਬਣੀ ਭਗਵੰਤ ਮਾਨ ਦੀ ਸਰਕਾਰ। ਇਹ ਤਾਂ ਅਸੀਂ ਥੋੜ੍ਹਾ ਜਿਹਾ ਇਹਦਾ ਸਿਆਸੀ ਪਿਛੋਕੜ, ਕਿਉਂਕਿ ਅਕਾਲੀ ਸਰਕਾਰ ਚਾਹੁੰਦੀ ਨਹੀਂ ਸੀ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਖੜ੍ਹੀ ਹੋਵੇ, ਇਸ ਕਰਕੇ ਇਸ ਪੁਲਿਸ ਸੂਤਰ ਨੇ ਸਾਨੂੰ ਦੱਸਿਆ ਕਿ ਬਾਵਜੂਦ ਸਾਡੇ ਕਹਿਣ ਦੇ ਕਿ ਇਸ ਤਰ੍ਹਾਂ ਨਾ ਕੀਤਾ ਜਾਏ, ਸਾਨੂੰ ਉਸ ਵਕਤ ਦੀ ਸਰਕਾਰ ਦੇ ਉਸ ਪਾਰਟਿਕੂਲਰ ਸੀਨੀਅਰ ਮੰਤਰੀ ਨੇ ਜ਼ੋਰ ਪਾ ਕੇ ਸਾਡੇ ਤੋਂ ਇਹ ਗਲਤ ਕੰਮ ਕਰਵਾਇਆ, ਪਰ ਅਸੀਂ ਮੁਲਾਜ਼ਮ ਸੀ, ਹੁਕਮ ਦੇ ਬੱਧੇ ਸੀ, ਸਾਨੂੰ ਕਰਨਾ ਪਿਆ। ਪਰ ਬਾਅਦ ਦੇ ਵਿੱਚ ਬਿਆਨ ਦੇ ਕੇ ਸਹੀ ਉਹ ਬੰਦੇ ਨੂੰ ਬਰੀ ਕਰਾਤਾ ਟਰਾਇਲ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ। ਅਖੀਰ 'ਚ ਦੱਸਦਾ ਚੱਲਾਂ ਕਿ ਕੱਲ੍ਹ ਯਾਨੀ ਕਿ 18 ਤਰੀਕ ਨੂੰ ਸ਼ਾਮ ਨੂੰ 5 ਵਜੇ ਤੋਂ ਬਾਅਦ ਕਿਸਾਨ ਆਗੂਆਂ ਦੀ ਬੈਠਕ ਦਿੱਲੀ ਦੇ 3 ਮੰਤਰੀਆਂ ਨਾਲ ਚੰਡੀਗੜ੍ਹ ਦੇ ਵਿੱਚ ਸ਼ੁਰੂ ਹੋਈ। ਪੰਜਾਬ ਸਰਕਾਰ ਦੇ ਵੀ ਅਧਿਕਾਰੀ ਉਹਦੇ ਵਿੱਚ ਸ਼ਾਮਲ ਸੀ। ਇਹਦੇ ਬਾਰੇ ਸਾਨੂੰ ਨਤੀਜਾ ਹਜੇ ਪਤਾ ਨਹੀਂ ਕੀ ਨਿਕਲਿਆ, ਉਹ ਤੁਹਾਨੂੰ ਬਾਅਦ 'ਚ ਦੱਸਾਂਗੇ। ਲੰਮੀ ਚੱਲਦੀ ਹੁੰਦੀ ਬੈਠਕ, ਜਿਹੜੀ ਪਹਿਲਾਂ ਹੋਈ ਬੈਠਕ ਉਹ ਰਾਤੀ 1:30 ਵਜੇ ਮੁੱਕੀ ਸੀ। ਇਹ ਹੁਣ ਉਹਨਾਂ ਦੀ ਤੀਜੀ ਬੈਠਕ ਹੈ। ਇੱਕ ਪਹਿਲੀ ਬੈਠਕ 8 ਫਰਵਰੀ ਨੂੰ ਵੀ ਹੋਈ ਸੀ। ਸੋ ਉਹਦਾ ਹਜੇ ਵੇਰਵੇ ਸਾਡੇ ਕੋਲ ਪਹੁੰਚੇ ਨਹੀਂ, ਸਵੇਰੇ ਤੱਕ ਜਾਂ ਪਰਸੋਂ ਤੱਕ ਪਹੁੰਚ ਜਾਣਗੇ ਤੇ ਤੁਹਾਨੂੰ ਜ਼ਰੂਰ ਦਰਸ਼ਕੋ ਦੱਸਾਂਗੇ। ਇੱਥੇ ਖਬਰ ਦਾ ਕਰਦੇ ਹਾਂ ਜੀ ਅੰਤ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।